Nawanshahr Doaba YouTube channel, ਅਸੀਂ ਖੜ੍ਹੇ ਹੈਗੇ ਆ ਔੜ ਬਲਾਕ ਦੇ ਵਿੱਚ। ਜਿਸ ਤਰ੍ਹਾਂ ਕਿ ਅੱਜ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੇ ਪੰਚੀ ਸਰਪੰਚੀ ਦੀਆਂ ਜਿਹੜੀਆਂ ਵੋਟਾਂ ਹੈਗਾ, ਉਹਦਾ ਐਲਾਨ ਹੋ ਚੁੱਕਾ ਆ ਔਰ ਲਿਸਟਾਂ ਵੀ ਜਾਰੀ ਹੋ ਚੁੱਕੀਆਂ ਨੇ ਕਿ ਇਹ 15 ਅਕਤੂਬਰ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ। ਅਸੀਂ ਬਲਾਕ ਦੇ ਵਿੱਚ ਅੱਜ ਜਿਹੜੇ ਪੇਪਰ ਰੱਖਣ ਦਾ ਇਹ ਪਹਿਲਾ ਦਿਨ ਹੈਗਾ ਆ। ਅਸੀਂ ਦੇਖਦੇ ਹਾਂ ਕਿ ਅੱਜ ਪਹਿਲੇ ਦਿਨ ਦੇ ਵਿੱਚ ਇੱਥੇ ਕੀ ਹਲਚਲ ਹੈਗੀ ਆ ਔਰ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਅੰਦਰ ਇਹ ਵੀ ਅਸੀਂ ਪਤਾ ਕਰਾਂਗੇ ਕਿ ਜਿਨ੍ਹਾਂ ਨੇ SC ਜਾਂ ਜਨਰਲ ਕੈਟਾਗਰੀ ਤੋਂ ਖੜ੍ਹਨਾ ਹੈਗਾ ਆ, ਉਹਨਾਂ ਨੇ ਆਪਣੇ ਜਦੋਂ ਪੇਪਰ ਰੱਖਣੇ ਆ, ਉਹਨਾਂ ਨੂੰ ਫਾਰਮੈਲਿਟੀ ਕੀ ਕੀ ਪੂਰੀ ਕਰਨੀ ਪੈਣੀ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਨੂੰ ਜਿਹੜੀ ਆ ਉਹ ਪੂਰੀ ਜਾਣਕਾਰੀ ਦੇ ਸਕੀਏ। ਔਰ ਸਾਡੀ ਇੱਕ ਰਿਕੁਐਸਟ ਹੈ ਕਿ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਜਿੰਨਾ ਵੀ ਇਹ ਪੰਚਾਇਤਾਂ ਸੰਬੰਧੀ ਜਾਣਕਾਰੀ ਹੋਣੀ ਆ, ਉਹ ਅਸੀਂ ਤੁਹਾਨੂੰ ਰੋਜ਼ਾਨਾ ਹੀ ਆਪਣੇ ਇਸ ਚੈਨਲ ਤੇ ਦੇਵਾਂਗੇ। ਜਿਹੜਾ ਆ ਅਸੀਂ ਅੰਦਰ ਜਾ ਕੇ ਦੇਖਦੇ ਹੈਗੇ ਆ ਕਿ ਕਿੰਨੀ ਕੁ ਹਲਚਲ ਜਿਹੜੀ ਅੱਜ ਪਹਿਲੇ ਦਿਨ ਜਿਹੜੀ ਆ ਔੜ ਬਲਾਕ ਦੇ ਵਿੱਚ ਹੈਗੀ ਆ। ਔਰ ਵੈਸੇ ਹਲਚਲ ਜਿਹੜੀ ਹੈਗੀ ਆ ਉਹ ਜਾਰੀ ਹੈਗੀ ਆ, ਲਿਸਟਾਂ ਜਿਹੜੀਆਂ ਉਹ ਦੇਖੀਆਂ ਜਾ ਰਹੀਆਂ ਨੇ ਤੇ
ਲਿਸਟਾਂ ਲੱਗੀਆਂ ਜੀ ਇੱਧਰ ਦੇਖੋ।
ਔਰ ਲਿਸਟਾਂ ਦੇਖ ਰਹੇ ਨੇ ਸਾਰੇ ਆਪਣੇ। ਦੇਖ ਪਾ ਰਹੇ ਹੋ, ਜਿਸ ਤਰ੍ਹਾਂ ਹੀ ਵੋਟਾਂ ਦੀ ਤਰੀਕ ਦਾ ਐਲਾਨ ਹੋ ਗਿਆ ਹੈਗਾ ਆ, ਪਿੰਡ ਵਾਲਿਆਂ ਵੱਲੋਂ ਜਿਹੜੇ ਹੈਗੇ ਆ ਉਹ ਜਿਨ੍ਹਾਂ ਨੇ ਆਪਣੇ ਕੈਂਡੀਡੇਟ ਖੜ੍ਹੇ ਕਰਨੇ ਆ, ਉਹਨਾਂ ਵੱਲੋਂ ਜਿਹੜਾ ਬਲਾਕ ਦੇ ਵਿੱਚ ਆ ਕੇ ਜਿਹੜਾ ਆ ਉਹ ਗੱਲਬਾਤ ਕੀਤੀ ਜਾ ਰਹੀ ਆ ਔਰ ਅਧਿਕਾਰੀ ਜਿਹੜੇ ਆ ਉਹ ਸਵੇਰ ਤੋਂ ਹੀ ਇੱਥੇ ਬੈਠੇ ਹੋਏ ਨੇ। ਔਰ ਇਹ ਲਿਸਟਾਂ ਤੁਸੀਂ ਦੇਖ ਪਾ ਰਹੇ ਹੋ। ਇੱਥੇ ਆਏ ਹੈਗੇ, ਚਲੋ ਇਹਨਾਂ ਨਾਲ ਗੱਲਬਾਤ। ਹਾਂਜੀ ਭਾਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਅੱਜ ਫਿਰ ਕਿੱਦਾਂ ਆਏ ਆ ਇੱਥੇ?
ਅੱਜ ਆਏ ਆ ਜੀ ਵੋਟਰ ਸੂਚੀ ਲੈਣ ਜੀ।
ਫਿਰ ਮਤਲਬ ਕਿਹੜਾ ਪਿੰਡ ਆਪਣਾ?
ਮਜਾਰਾ ਨੌ ਰਾਜਾ ਸਾਹਿਬ ਦਾ ਮਜਾਰਾ ਜੀ।
ਮਤਲਬ ਫੁੱਲ ਫੁੱਲ ਤਿਆਰੀਆਂ ਆ?
ਜੀ ਜੀ ਜੀ।
ਤੁਹਾਡੇ ਪਿੰਡ ਦੀ ਸੀਟ ਕਿੱਦਾਂ ਸਰਪੰਚ ਦੀ ਕਾਹਦੀ ਹੈਗੀ ਰਿਜ਼ਰਵ?
ਸਾਡੇ ਜੀ SC ਆ ਜੀ।
SC ਕੀ ਆ, ਲੇਡੀਜ਼ ਆ?
ਵੂਮਨ, ਹਾਂਜੀ।
ਵੂਮਨ ਹੈਗੀ ਆ। ਤੇ ਤੁਹਾਡਾ ਭਾਜੀ ਕੀ ਨਾਂ ਆ?
ਸਾਡਾ ਨਾਮ ਜੀ ਜਸਬੀਰ ਸਿੰਘ ਜੀ।
ਕਿਹੜਾ ਪਿੰਡ ਆ?
ਰਾਜਾ ਸਾਹਿਬ ਤੋਂ ਮਜਾਰਾ ਜੀ।
ਅੱਛਾ, ਤੁਸੀਂ ਇੱਕੋ ਜਗ੍ਹਾ ਤੋਂ ਆਏ ਆ?
ਹਾਂਜੀ ਹਾਂਜੀ, ਬ੍ਰਦਰ ਹੀ ਆ ਮੇਰਾ।
ਤੁਹਾਡਾ ਬ੍ਰਦਰ ਹੀ ਆ।
ਹਾਂਜੀ।
ਅੱਛਾ, ਮੈਂ ਤੁਹਾਡੇ ਤੋਂ ਇੱਕ ਗੱਲ ਥੋੜ੍ਹੀ ਜਿਹੀ ਜਾਣਨਾ ਚਾਹੁੰਦਾ ਹੈਗਾ ਆ, ਜਿੱਥੇ ਤੁਹਾਡੇ SC ladies ਆ ਨਾ?
ਜੀ ਜੀ।
ਹੁਣ ਜਿੱਦਾਂ ਤਕਰੀਬਨ ਅਸੀਂ ਦੇਖਿਆ ਹੈਗਾ 90% ਜਿਹੜੀਆਂ SC ladies sarpanch ਕਰ ਦਿੱਤੀਆਂ ਗਈਆਂ ਹਰ ਪਿੰਡ ਦੇ ਵਿੱਚ, ਔਰ ਉਹਦੇ ਨਾਲ ਜਿਹੜੀ ਹੈਗੀ ਆ ਜ਼ਿਆਦਾਤਰ ਜਿਹੜੀਆਂ ਪੰਚ ਆ, ਪੰਚ ਪ੍ਰਧਾਨ ਆ, ਉਹ ਵੀ ਲੇਡੀਜ਼ ਕਰ ਦਿੱਤੀਆਂ ਗਈਆਂ ਆ।
ਜੀ। ਹਾਂਜੀ, ਹਾਂਜੀ।
ਇਹਨੂੰ ਤੁਸੀਂ ਕਿੱਦਾਂ ਦੇਖਦੇ ਹੈਗੇ ਆ?
ਵੈਸੇ ਬਹੁਤ ਵਧੀਆ ਗੱਲ ਤਾਂ ਹੈ ਨਹੀਂ ਜੀ ਇਹ, ਕਿਉਂਕਿ ਫੇਰ ਵੀ ਜੋ ਮਰਦ ਆ, ਕੁਛ ਅਲੱਗ ਖੇਡ ਹੁੰਦੀ ਹੈ ਜੀ ਉਹਨਾਂ ਦੀ।
ਕਹਿਣ ਦਾ ਮਤਲਬ ਚਲੋ ਔਰਤਾਂ ਦੀ ਪਰ ਚਾਹੀਦੀ
ਕੰਮ ਵੀ ਹੁੰਦੇ ਉਹਨਾਂ ਨੂੰ, ਘਰੇਲੂ ਕੰਮ ਕਰਨਾ ਸੌ, ਹੁਣ ਆਪਾਂ ਕਚਹਿਰੀਆਂ ਜਾਂਦੇ ਹਾਂ, ਸਾਰੀ ਸਾਰੀ ਦਿਹਾੜੀ ਬਾਈ ਵੀ ਲੱਗ ਜਾਂਦੀ।
ਕਈ ਵਾਰ ਰਾਤ ਨੂੰ ਕੋਈ ਕੇਸ ਆ ਜਾਂਦਾ।
ਹਾਂਜੀ, ਕੋਈ ਆ ਜਾਂਦਾ। ਚਲੋ ਇੱਦਾਂ ਨਹੀਂ ਕਹਿੰਦੇ ਹੋਣੇ ਚਾਹੀਦੇ ਆ, ਪਰ ਬਾਹਰ ਅੰਦਰ ਜੋ ਵੀ ਕੰਮ ਕਰਦੇ ਆ ਤਾਂ ਬੰਦੇ ਹੋਣ ਤਾਂ ਵਧੀਆ, ਥਾਣੇ ਜਾਣਾ ਜਾਂ
ਮੈਂ ਕਹਿੰਦਾ ਹੁਣ ਕਈ ਪਿੰਡਾਂ ਵਿੱਚ ਧੱਕੇ ਨਾਲ ਵੀ ਜਿਹੜੀਆਂ ਖੜ੍ਹੀਆਂ ਕਰਨੀਆਂ ਵੀ ਤੁਸੀਂ ਖੜ੍ਹੇ ਹੋ ਜਾਓ।
ਉਹ ਤਾਂ ਫਿਰ ਚੱਲਦਾ ਹੀ ਰਹਿੰਦਾ ਜੀ ਪਿੰਡਾਂ ਦੇ ਵਿੱਚ।
ਇੱਦਾਂ ਵੀ ਹੋਣੀ ਆ ਜੀ।
ਇੱਦਾਂ ਵੀ ਤਾਂ
ਹੋ ਜਾਣੀ ਆ ਜੀ, ਹੋ ਜਾਣੀ ਆ।
ਹੋ ਹੀ ਸਕਦੀ ਆ ਨਾ?
ਬਿਲਕੁਲ, ਬਿਲਕੁਲ, ਬਿਲਕੁਲ।
ਹਨਾ?
ਬਿਲਕੁਲ।
ਮਤਲਬ ਹੈ ਚਲੋ ਜੇ ਕੋਈ ਇਹਦਾ ਆਪਸ਼ਨ ਹੋਰ ਵੀ ਤਾਂ ਆਪਸ਼ਨ ਹੋ ਹੀ ਸਕਦਾ ਹੈਗਾ ਕਿ ਜੇ ਮਤਲਬ
ਤਾਂ ਇਹਦੇ ਵਿੱਚ ਇਹੀ ਹੈ ਜੀ, ਜਿੱਦਾਂ ਬਾਹਰਲਾ ਕੋਈ ਕੰਮ ਵੀ ਜਾਣਾ, ਮੇਨ ਤਾਂ ਸਰਪੰਚ ਮੈਨ ਹੀ ਚਾਹੀਦੇ ਵੈਸੇ, ਬਾਕੀ ਨਾਲ ਸਾਰੇ ਬਰਾਬਰ ਹੀ ਹੁੰਦੇ ਆ।
ਤਕਰੀਬਨ 90% ਪਿੰਡਾਂ ਦੇ ਵਿੱਚ ਲੇਡੀਜ਼ ਜਿਹੜੀਆਂ ਆ ਉਹ ਸਰਪੰਚ ਕਰ ਦਿੱਤੀਆਂ ਗਈਆਂ ਆ। ਔਰ ਜਿਹੜਾ ਪੰਚਾਂ ਦਾ ਵੀ ਅੰਕੜਾ ਆ ਨਾ, ਉਹ ਵੀ ਜ਼ਿਆਦਾਤਰ ਜਿਹੜਾ ਹੈਗਾ ਜੈਂਟਸ ਨਾਲੋਂ ਜ਼ਿਆਦਾ ਲੇਡੀਜ਼ ਦਾ ਕੀਤਾ ਗਿਆ। ਇਹਨੂੰ ਕਿੱਦਾਂ ਦੇਖਦੇ ਆ ਤੁਸੀਂ?
ਇਹਨੂੰ ਅਸੀਂ ਤਾਂ ਹਾਂ ਪੱਖੀ ਦੇਖਦੇ ਹਾਂ,
ਹਾਂ ਪੱਖੀ ਕਿਸ?
ਕਿਉਂਕਿ ਸਭ ਤੋਂ ਜ਼ਿਆਦਾ ਜਿਹੜਾ ਐਜੂਕੇਟਡ ਆ ਨਾ, ਲੇਡੀ ਆ। ਲੇਡੀ ਕੰਮ ਕਰਨ ਲਈ ਉਤਸ਼ਾਹਤ ਵੀ ਆ।
ਪਰ ਕਈ ਵਾਰ ਹੁਣ ਰਾਤ ਨੂੰ 12-12 ਵਜੇ ਕੇਸ ਆ ਜਾਂਦੇ ਆ।
ਨਹੀਂ, ਇੱਦਾਂ ਦੀ ਨਹੀਂ ਕੋਈ ਪ੍ਰੋਬਲਮ ਹੈਗੀ। ਕੋਈ ਲੇਡੀ ਆਪਣੇ ਆਪ ਦੇ ਹੁਣ ਇੰਡੀਪੈਂਡੈਂਟ ਆ, ਹੁਣ ਕੋਈ ਦੂਜੀ ਵਾਲੀਆਂ ਗੱਲਾਂ ਪ੍ਰਧਾਨ ਮੰਤਰੀ ਆ, ਬਣ ਸਕਦਾ, ਕੋਈ ਕਰ ਸਕਦੇ ਆ।
ਪ੍ਰਧਾਨ ਮੰਤਰੀ ਲੇਡੀ। ਅੱਛਾ, ਮੈਨੂੰ ਨਹੀਂ, ਹੁਣ ਮੈਨੂੰ ਇਹ ਦੱਸੋ, ਜਿੱਦਾਂ ਇੱਕਦਮ ਯਕਦਮ ਤੁਸੀਂ ਵੀ ਉਹਦੇ ਵਿੱਚ ਸ਼ਾਮਲ ਆ, ਪਿੰਡ ਯਕਦਮ ਪਲਟੀ ਵੱਜ ਗਈ।
ਇਹਦਾ ਨਥਿੰਗ ਆ।
ਪਹਿਲਾਂ ਤਾਂ ਬੰਦਿਆਂ ਨੇ ਤਿਆਰੀਆਂ ਕੀਤੀਆਂ ਸੀ, ਆਹ ਖੜੂੰਗਾ, ਉਹ ਖੜੂੰਗਾ, ਸੀਗੀ ਤਿਆਰੀ, ਤੇ ਕੋਈ ਨਿਰਾਸ਼ਾ ਤਾਂ ਨਹੀਂ ਪੱਲੇ ਪੈ ਗਈ?
ਨਹੀਂ ਨਹੀਂ, ਕੋਈ ਨਿਰਾਸ਼ਾ ਨਹੀਂ ਦੇਵੇ, ਕਿਉਂਕਿ ਜਿਹੜੀ ਇਹਨੇ ਉਹ ਆਪਣੇ ਅਕੋਰਡਿੰਗਲੀ ਕੀਤੀ ਆ ਸੈਟਿੰਗ, ਜਿਹੜਾ ਕੋਈ ਪਿੰਡ ਜਿੱਦਾਂ ਬਣਦਾ ਉਹਦੇ ਸੈਟਿੰਗ ਕਰ ਦਿੱਤੀ ਆ।
ਉਹਦੇ ਸਿਰ ਕਰੋ। ਮੰਨ ਲਓ ਜਿਹੜੇ ਘਰ ਵਾਲੇ ਨੇ ਖੜਨਾ ਸੀਗਾ, ਉਹਦੀ ਹੁਣ ਮਿਸਿਜ਼ ਕੱਢ ਠੀਕ।
ਨਾ, ਉਹਦੀ ਮਿਸਿਜ਼ ਖੜ੍ਹ ਜਾਊਗੀ, ਕੋਈ ਗੱਲ ਨਹੀਂ, ਨੋ ਪ੍ਰੋਬਲਮ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਸੁਰਿੰਦਰ ਸਿੰਘ ਜੀ।
ਇਹ ਲਾਲੋ ਮਜਾਰੇ ਪਹਿਲਾਂ ਤੁਸੀਂ ਕੀ ਰਹਿ ਚੁੱਕੇ ਹੋ?
ਹਾਂ, ਸਾਬਕਾ ਸਰਪੰਚ ਆ ਜੀ।
ਤੁਹਾਡੇ ਹੁਣ ਪਿੰਡ ਸੀਟ ਕਿਹੜੀ ਆ ਰਿਜ਼ਰਵ?
ਹਾਂਜੀ, ਐਸਸੀ ਦੀ ਆਉਣਾ ਚਾਹੀਦੀ।
ਨਹੀਂ, ਐਸਸੀ ਲੇਡੀਜ਼ ਹੋਏਗੀ?
ਲੇਡੀ ਆ ਜੀ।
ਕਿੱਦਾਂ ਦੇਖਦੇ ਹੋ ਤੁਸੀਂ ਇਹਨੂੰ ਹੁਣ?
ਬਹੁਤ ਵਧੀਆ ਜੀ ਆ, ਠੀਕ ਹੈ ਜੀ। ਅਸੀਂ ਐਸਸੀਆਂ ਨੂੰ ਮੋਹਰੇ ਲਿਆਉਣਾ ਚਾਹੁੰਦੇ ਜ਼ਿਆਦਾ।
ਨਹੀਂ ਨਹੀਂ, ਐਸਸੀਆਂ ਨੂੰ ਮੋਹਰੇ ਲਿਆਉਣਾ ਚਾਹੁੰਦੇ ਜਾਂ ਜਨਾਨੀਆਂ ਨੂੰ ਮੋਹਰੇ ਲਿਆਉਣਾ ਚਾਹੁੰਦੇ? ਜਨਾਨੀਆਂ ਨੂੰ ਮੋਹਰੇ ਲਿਆਉਣਾ ਚਾਹੁੰਦੇ ਹੈਗੇ ਆ।
ਜਨਾਨੀਆਂ ਨੂੰ, ਜਨਾਨੀਆਂ।
ਤੇ ਕਿਤੇ ਇਦਾਂ ਤਾਂ ਨਹੀਂ ਹੋਏਗੀ ਵੀ ਲੇਡੀਜ਼ ਨੇ ਖੜੇ ਹੋਣਾ, ਵੀ ਧੱਕੇ ਨਾਲ ਹੀ ਸੰਮਤੀਆਂ ਕਰਕੇ ਬਹਿ ਜਾਓ 5 ਲੱਖ ਲਈ?
ਹਾਂਜੀ।
ਕਈ ਵਾਰ ਕਈਆਂ ਪਿੰਡਾਂ 'ਚ ਹੁੰਦਾ ਨਾ ਵੀ ਜਦੋਂ ਦੇਖਦੇ ਆ ਲੇਡੀਜ਼ ਖੜਦੀ ਆ।
ਨਹੀਂ, ਕਈਆਂ ਪਿੰਡਾਂ 'ਚ ਮੁਸ਼ਕਲ ਹੀ ਹੈ ਇਹ।
ਤੇ
ਜੇ ਹੋਣੀ ਆ ਨਾ ਇਹ।
ਹਾਂ, ਤੁਸੀਂ ਤਾਂ ਸਰਪੰਚ ਰਹਿ ਚੁੱਕੇ ਆ।
ਹਾਂ, ਕਿਸੇ ਪਿੰਡ ਇਹ ਹੁੰਦੀ ਹੈ ਵਿੱਚ ਸਾਡੇ ਸਰਪੰਚ ਸੀ ਮੈਂ, ਉਹ ਸਾਡੇ ਅਸੀਂ ਜ਼ੋਰ ਲਾਇਆ, ਸੰਮਤੀ ਕੀਤੀ ਨਹੀਂ ਸਾਡੇ ਨਾਲ।
ਮਤਲਬ ਟੱਕਰ ਹੋ ਸਕਦੀ ਹੈ ਐਤਕੀ?
ਹਾਂ, ਹਾਂ, ਹੋ
ਲੇਡੀਜ਼ ਲੇਡੀਜ਼ ਨਾਲ ਟੱਕਰ।
ਹਾਂ, ਹਾਂਜੀ।
ਠੀਕ। ਔੜ ਦੇ ਵਿੱਚ ਮੈਂ ਖੜਾ ਹੈਗਾ ਕਿ ਜਿਹੜੇ ਪੰਚ ਜਾਂ ਸਰਪੰਚ ਐਸਸੀ, ਮਤਲਬ ਸਰਪੰਚ ਖੜਨੇ ਆ ਜਾਂ ਐਸਸੀ ਸੀਟ ਹੈਗੀ ਆ ਮੈਂਬਰ ਪੰਚਾਇਤ ਦੀ, ਜਾਂ ਪੰਚਾਇਤ ਮੈਂਬਰ ਖੜਨੇ ਆ ਜਾਂ ਆਪਣੇ ਜਿਹੜੇ ਸਰਪੰਚ ਲੈਵਲ ਤੇ ਖੜਨੇ ਆ, ਔੜ ਬਲੋਕ ਦੇ ਵਿੱਚ ਇਸ ਵਕਤ ਮੈਂ ਖੜਾ ਹੈਗਾ ਆ। ਇੱਥੋਂ ਜਾਣਕਾਰੀ ਲੈਂਦੇ ਆ ਕਿ ਉਹਨਾਂ ਨੂੰ ਕੀ ਕੀ ਜਿਹੜੀ ਜਾਣਕਾਰੀ ਹੈਗੀ ਆ, ਮਤਲਬ ਕੀ ਕੀ ਡਾਕੂਮੈਂਟਸ ਜਦੋਂ ਪੇਪਰ ਰੱਖਣੇ ਆ, ਉਹਨਾਂ ਨੇ ਕੀ ਕੀ ਜਿਹੜੇ ਹੈਗੇ ਉਹ ਡਾਕੂਮੈਂਟਸ ਲੈ ਕੇ ਆਣੇ ਆ, ਕਿਹੜੀ ਕਿਹੜੀ ਫਾਰਮੈਲਿਟੀ ਪੂਰੀ ਕਰਨੀ ਆ, ਕਿ ਉਹ ਜਿਹੜੇ ਆ ਕਿ ਪੇਪਰ ਭਰਨ ਤੋਂ ਪਹਿਲਾਂ ਉਹ ਚੀਜ਼ਾਂ ਨੂੰ ਆਪਣੇ ਡਾਕੂਮੈਂਟਸ ਨਾਲ ਲੈ ਕੇ ਆਉਣ, ਇਹਦੇ ਬਾਰੇ ਅਸੀਂ ਜਾਣਕਾਰੀ ਲੈਂਦੇ ਹਾਂ। ਜਿਹੜਾ ਮੈਂ ਔੜ ਬਲੋਕ ਦੇ ਵਿੱਚ ਖੜਾ ਹੈਗਾ, ਤੁਹਾਨੂੰ ਪਹਿਲਾਂ ਵੀ ਅਸੀਂ ਜਿਹੜੀ ਆ ਪਬਲਿਕ ਦੀ ਜੋ ਜਾਣਕਾਰੀ ਸੀਗੀ ਲੋਕਾਂ ਵੱਲੋਂ, ਉਹਦੇ ਬਾਰੇ ਜਾਣਕਾਰੀ ਅਸੀਂ ਦੇ ਚੁੱਕੇ ਹਾਂ। ਪਰ ਲੋਕਾਂ ਨੂੰ ਬੇਹੱਦ ਹੀ ਜ਼ਿਆਦਾ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਉਹ ਖੱਜਲ ਖਰਾਬੀ ਇਹ ਹੈਗੀ ਆ ਕਿ ਜੇ ਮੰਨ ਲਓ ਅੱਜ ਜਿਹੜੀ ਬੇਸ਼ੱਕ ਫਸਟ ਪਹਿਲਾ ਦਿਨ ਹੈਗਾ ਆ, ਜੇ ਕਿਸੇ ਨੇ ਪੇਪਰ ਰੱਖਣੇ ਆ, ਇੱਥੋਂ ਜਿਹੜਾ ਔੜ ਤੋਂ ਹੈਗਾ, ਔੜ ਬਲੋਕ ਤੋਂ ਜਿਹੜਾ ਹੈਗਾ, ਇੱਕ ਤੇ ਆਪਣੇ ਜਿਹੜਾ ਆ ਖੇਤੀਬਾੜੀ ਦਫ਼ਤਰ ਆ, ਉੱਥੇ ਪ੍ਰਬੰਧ ਕੀਤਾ ਗਿਆ ਹੈ ਤੇ ਦੂਸਰਾ ਪ੍ਰਬੰਧ ਜਿਹੜਾ ਆ, ਉਹ ਸਕੂਲ ਦੇ ਵਿੱਚ ਕੀਤਾ ਗਿਆ ਆ। ਜੋ ਸਾਨੂੰ ਇਹ ਜਾਣਕਾਰੀ ਮਿਲੀ ਆ ਔਰ ਪੱਕੀ ਜਾਣਕਾਰੀ ਮਿਲੀ ਆ ਵੀ ਕਿਤੇ ਵੀ ਜੇਕਰ ਅੱਜ ਕਿਸੇ ਨੇ ਹੁਣ ਪੇਪਰ ਰੱਖਣੇ ਹੋਣ, ਇਸ ਵੇਲੇ ਜਦੋਂ ਮੈਂ ਕਵਰ ਕਰ ਰਿਹਾ, 11:30 ਦਾ ਟਾਈਮ ਹੋ ਗਿਆ ਆ, ਕਿਤੇ ਵੀ ਆਰਓ ਤਾਂ ਬੈਠੇ ਹੋਣਗੇ, ਲੇਕਿਨ ਤੁਹਾਨੂੰ ਕਿਸੇ ਨੂੰ ਵੀ ਜਿਹੜਾ ਆ ਕਿ ਪੇਪਰ ਭਰਨ ਦੇ ਲਈ ਉਹਨਾਂ ਕੋਲ, ਕਿਸੇ ਕੋਲ ਕੋਈ ਵੀ ਪੇਪਰ ਨਹੀਂ ਮਿਲੇਗਾ। ਮਤਲਬ ਹੈ ਕਿ ਤੁਹਾਨੂੰ ਘਰ ਵਾਪਸ ਮੁੜਨਾ ਪਏਗਾ। ਇਹ ਜਿਹੜੀ ਸਰਕਾਰ ਦੀ ਜਿਹੜੀ ਹੈਗੀ ਆ ਪਾਲਿਸੀ, ਅਸੀਂ ਪਹਿਲੀ ਵਾਰ ਦੇਖੀ ਆ। ਪੇਪਰ ਭਰਨ ਦੀ ਤਰੀਕ ਦੇ ਦਿੱਤੀ ਗਈ ਆ, ਲੇਕਿਨ ਤੁਸੀਂ ਉੱਥੇ ਆਰਓ ਸਾਹਿਬ ਕੋਲ ਜਾਓਗੇ ਤੇ ਤੁਹਾਨੂੰ ਉੱਥੇ ਕੋਈ ਵੀ ਪੇਪਰ ਨਹੀਂ ਮਿਲੇਗਾ ਕਿ ਤੁਸੀਂ ਭਰ ਸਕੋਗੇ। ਇਸ ਵੇਲੇ 11:30 ਵੱਜ ਚੁੱਕੇ ਨੇ, ਲੋਕ ਖੱਜਲ ਖਰਾਬ ਹੋ ਰਹੇ ਨੇ। ਇਹ ਆ ਸਰਕਾਰ ਦੀ ਨਵੀਂ ਨੀਤੀ। ਚੱਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਨਾਮ ਹੈ ਜੀ?
ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ।
ਫਿਰ ਤਾਂ ਸਰਨਾਮੀ ਆ ਅਸੀਂ।
ਬਿਲਕੁਲ ਜੀ, ਬਿਲਕੁਲ।
ਅੱਛਾ, ਇੱਕ ਮੈਨੂੰ ਗੱਲ ਦੱਸੋ, ਹੁਣ ਕਿੱਦਾਂ ਆਏ ਸੀ ਇੱਥੇ?
ਮੈਂ ਤਾਂ ਆਪਣੇ ਨੋਮਨੀ ਲਈ ਵਾਸਤੇ ਫਾਰਮ ਲੈਣ ਆਇਆ ਸੀਗਾ ਜੀ, ਕੱਲ੍ਹ ਵੀ ਆਇਆ ਸੀਗਾ। ਤੇ ਕੋਈ ਹਾਲੇ ਕੋਈ ਸਾਨੂੰ ਥਾਂ ਅਤਾ ਪਤਾ ਨਹੀਂ ਮਿਲਦਾ।
ਨਹੀਂ, ਨੋਮੀਨੇਸ਼ਨ ਦੇ ਫਾਰਮ ਮਿਲੇ ਕਿ ਨਹੀਂ ਮਿਲੇ?
ਕਿੱਥੋਂ ਫਾਰਮ ਹੀ ਨਹੀਂ ਮਿਲੇ ਨਹੀਂ। ਕੱਲ੍ਹ ਵੀ ਪਤਾ ਕੀਤਾ ਸੀ। ਹਾਂ। ਉਹ ਕਹਿੰਦੇ ਕੱਲ੍ਹ ਨੂੰ ਪਤਾ ਕਰਿਓ। ਹੁਣ ਅੱਜ ਆਏ ਆ, ਹੁਣ ਅੱਜ ਦੇਖਦੇ ਆ ਕੋਈ ਮਿਲਦਾ ਕਿ ਨਹੀਂ ਮਿਲਦਾ। ਜਿੱਥੇ ਜਮ੍ਹਾਂ ਕਰਾਣੇ ਖੇਤੀਬਾੜੀ ਦਫ਼ਤਰ, ਹਾਂ, ਉੱਥੇ ਗੇੜੀ ਕੱਢ ਕੇ ਆਏ ਸਵੇਰੇ। ਹਾਂ। ਤੇ ਉਹ ਹਾਲੇ ਆਏ ਨਹੀਂ ਸੀ, ਕਹਿੰਦੇ ਹਾਲੇ ਕੋਈ ਇੱਥੇ ਆਇਆ ਨਹੀਂ, ਤੁਸੀਂ 11 ਕੁ ਤੋਂ ਬਾਅਦ ਗੇੜਾ ਕੱਢਿਓ। ਨਹੀਂ, ਹੁਣ ਪਹਿਲਾਂ ਮੈਂ ਇੱਥੋਂ ਪੁੱਛਦਾ ਕੀ ਕੀ ਚਾਹੀਦਾ।
ਹਾਂ।
ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ।
ਸਵਾਲ ਤਾਂ ਸਾਡਾ ਇਹ ਆ ਵੀ ਜੇ ਕਿਸੇ ਨੇ ਹੁਣ ਪੇਪਰ ਰੱਖਣੇ, ਅੱਜ ਤਰੀਕ ਦੇ ਦਿੱਤੀ ਗਈ ਆ, ਉਹਨਾਂ ਨੂੰ ਕਿਤੋਂ ਉਹ ਫਾਰਮ ਤਾਂ ਮਿਲੇ ਨਹੀਂ ਰਹੇ।
ਮਿਲ ਨਹੀਂ ਰਹੇ। ਹੁਣ ਦੇਖਦੇ ਆ ਮਿਲਦੇ ਕਿ ਨਹੀਂ ਮਿਲਦੇ।
ਚਲੋ ਦੇਖੋ, ਅਸੀਂ ਵੀ
ਦੂਜੀ ਗੱਲ ਇਹ ਆ ਕਿ ਇੱਥੇ ਬਾਹਰ ਦੀਵਾਰ ਦੇ ਉੱਤੇ ਲੱਗਿਆ ਹੋਣਾ ਚਾਹੀਦਾ ਕਿ ਜਿਹੜੇ ਫਾਰਮ ਭਰਨੇ ਆ, ਉਹਦੇ ਨਾਲ ਕਿਹੜੀ ਕਿਹੜੀ ਰਿਕੁਆਇਰਮੈਂਟ ਹੈ, ਕੀ ਕੀ ਨਾਲ ਲੱਗਣਾ ਚਾਹੀਦਾ।
ਬਿਲਕੁਲ, ਬਿਲਕੁਲ।
ਦਸਤਾਵੇਜ਼, ਤਾਂ ਕਿ ਲੋਕ ਖੱਜਲ ਖੁਆਰੀ ਨਾ ਹੋਣ।
ਭਾਜੀ, ਮੈਂ ਇਹੀ ਜਾਣਕਾਰੀ ਆ, ਮੈਨੂੰ ਕਾਫੀ ਫੋਨ ਆਏ ਆ, ਲੋਕਾਂ ਨੂੰ ਦੇਣਾ ਚਾਹਨਾ ਵੀ ਜੇ ਐਸਸੀ ਸਰਪੰਚ ਆ ਜਾਂ ਜਨਰਲ ਸਰਪੰਚ ਆ ਜਾਂ ਪੰਚੀ ਦੀ ਜਿਹੜੀ ਵੀ ਕੈਟਾਗਰੀ ਆ, ਉਹ ਡਾਕੂਮੈਂਟਸ ਕੀ ਲਿਆਉਣ, ਇਹ ਜਾਣਕਾਰੀ ਹੀ ਨਹੀਂ ਹੈ।
ਕਿਹੜੇ ਕਿਹੜੇ ਦਸਤਾਵੇਜ਼ ਲੱਗਣੇ ਆ ਜੀ, ਜਿਹੜੀ ਉਹਦੀ ਫੀਸ ਹੈ ਲੋੜੀਂਦੀ, ਉਹ ਚਲਾਨ ਫਾਰਮ ਰਾਹੀਂ ਬੈਂਕ ਵਿੱਚ ਜਮ੍ਹਾਂ ਹੋਣੀ ਆ ਜਾਂ ਇਹਨਾਂ ਨੇ ਸਿੱਧੀ ਲੈਣੀ ਆ, ਕਿੱਥੇ ਲੈਣੀ, ਕੀ ਲੈਣੀ, ਉਹ ਸਾਰੇ ਲੋਕਾਂ ਤੱਕ, ਜਨਤਕ ਜਾਣਕਾਰੀ ਹੋਣੀ ਚਾਹੀਦੀ ਹੈ।
ਇਹ ਜਾਣਕਾਰੀ ਹੈ ਹੀ ਨਹੀਂ।
ਬਹੁਤੇ ਲੋਕਾਂ ਨੂੰ ਪਤਾ ਨਹੀਂ। ਉਹ ਜਿਹੜੇ ਫਾਰਮ ਭਰਨ ਵਾਲੇ ਵਿਚਾਰੇ ਕੋਈ ਬੈਠੇ ਕੋਰਟ ਕਚਹਿਰੀ, ਉਹਨਾਂ ਨੂੰ ਵੀ ਨਹੀਂ ਇਸ ਗੱਲ ਦਾ ਪਤਾ।
ਨਹੀਂ, ਉਹਨਾਂ ਕੋਲ ਫਾਰਮ ਹੀ ਹੈ ਨਹੀਂ।
ਕਦੇ ਲੋਕ ਕਚਹਿਰੀ, ਬੈਂਕਾਂ ਨੂੰ ਦੌੜੂਗੇ, ਕਦੇ ਕਿਤੇ ਦੌੜੂਗੇ। ਲੋਕਾਂ ਦੀ ਸਹੂਲਤ ਵਾਸਤੇ ਪੈਸੇ ਜਿਹੜੇ ਉੱਥੇ ਹੀ ਮੌਕੇ ਤੇ ਲੈ ਲੈਣੇ ਚਾਹੀਦੇ ਆ, ਬੇਸ਼ੱਕ ਡਬਲ ਫੀਸ ਲੈ ਲੈਣ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਡਾਕਟਰ ਬਲਵਿੰਦਰ ਸਿੰਘ ਖੋਜਾ।
ਅੱਛਾ ਡਾਕਟਰ ਸਾਹਿਬ, ਤੁਸੀਂ ਤਾਂ ਖੁਦ ਡਾਕਟਰਸ ਹੈਗੇ ਆ। ਹਾਂਜੀ। ਇਸ ਵਕਤ ਜਿਹੜਾ ਆ ਕਿ ਜਿੱਦਾਂ ਜ਼ਿਆਦਾਤਰ 90% ਸਰਪੰਚੀ ਦੀਆਂ ਸੀਟਾਂ ਲੈ ਲਓ ਜਾਂ ਪੰਚੀ ਦੀਆਂ ਲੈ ਲਓ, ਉਹ ਲੇਡੀਜ਼ ਨੂੰ ਕੀਤੀਆਂ ਗਈਆਂ ਆ, ਕੀ ਕਹਿਣਾ ਚਾਹੁੰਦੇ ਆ?
ਇਹ ਸਰਕਾਰ ਦੀ ਬਹੁਤ ਵੱਡੀ ਗਲਤੀ ਹੈ।
ਕਿੱਦਾਂ?
ਕਿਉਂਕਿ ਪਿੰਡਾਂ ਦੇ ਵਿੱਚ ਇੱਕ ਤਾਂ ਅਨਪੜ੍ਹ ਜਨਾਨੀਆਂ ਜ਼ਿਆਦਾ ਨੇ। ਕਿਉਂਕਿ ਜਿਹੜੀ ਯੋਗ ਸਰਪੰਚੀ ਦੇ ਲਾਇਕ ਆ ਐਸਸੀ ਬਰਾਦਰੀ ਦੇ ਵਿੱਚੋਂ ਬਹੁਤ ਘੱਟ ਲੇਡੀਜ਼ ਹੈਗੀਆਂ, ਜਿਹੜੇ ਸਮਝਦਾਰ ਆ ਜਾਂ ਕੋਈ ਗੱਲਬਾਤ ਕਰਨ ਵਾਲੀਆਂ ਆ। ਕਿਉਂਕਿ ਅੱਜ ਕੱਲ੍ਹ ਜ਼ਿਆਦਾ ਅਫਸਰਾਂ ਨਾਲ ਗੱਲਬਾਤ ਕਰਨ ਵਾਲੀ ਵੀ ਲੇਡੀਜ਼ ਚਾਹੀਦੀ ਆ।
ਤੁਹਾਡੇ ਕਹਿਣ ਦਾ ਮਤਲਬ ਬੇਸ਼ੱਕ ਉਹਨਾਂ ਨੇ ਇਹ ਸੀਟ ਕਰ ਦਿੱਤੀ ਆ, ਲੇਕਿਨ ਪੜ੍ਹੀਆਂ ਲਿਖੀਆਂ ਜਿਹੜੀਆਂ ਨੌਲੇਜ ਵਾਲੀਆਂ, ਉਹਨਾਂ ਨੂੰ ਖੜ੍ਹਾ ਕੀਤਾ ਜਾਵੇ।
ਹਾਂਜੀ।
ਇਹਨਾਂ ਦੇ ਵਿਚਾਰ ਜ਼ਰੂਰ ਲਓ ਜੀ, ਸਾਡੇ ਕਮਾਲ ਤੋਂ ਭਾਜੀ।
ਕਿਉਂਕਿ ਉਹ ਪਿੰਡਾਂ ਦੇ ਵਿੱਚ ਬਹੁਤ ਘੱਟ ਆ। ਜੋ ਹੈ ਵੀ ਆ, ਉਹ ਇਸ ਦੇ ਲਾਈਨ ਦੇ ਖੇਤਰ ਦੇ ਵਿੱਚ ਜਿਹੜੀ ਪੋਲੀਟੀਕਲ 'ਚ ਨਹੀਂ ਆ ਰਹੀਆਂ।
ਘਰੇਲੂ ਖੇਤ।
ਹਾਂਜੀ।